The Khalas T V ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸ਼ਿਲਾਂਗ ਮੇਘਾਲਿਆ ਵਿੱਚ ਵਸਦੇ ਸਿੱਖਾਂ ਦੇ ਲਈ High Court ਮੇਘਾਲਿਆ ਦਾ ਚੰਗਾ ਫੈਸਲਾ ਆਇਆ ਹੈ। ਦਰਅਸਲ ਪਿਛਲੇ ਕੁਝ ਮਹੀਨੇ ਪਹਿਲਾਂ ਸ਼ਿਲਾਂਗ ਦੇ ਵਿੱਚ ਵਸਦੇ ਸਿੱਖਾਂ ਦੇ ਉੱਤੇ ਖਾਸੀ ਲੋਕਾਂ ਦੇ ਨਾਲ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਖਾਸੀ ਲੋਕ ਸਿੱਖਾਂ ਤੇ ਪੰਜਾਬੀਆਂ ਨੂੰ ਉੱਥੋਂ ਕੱਢਣਾ ਚਾਹੁੰਦੇ ਸੀ। ਸ਼ਿਲੋਂਗ ਦੀ ਪੰਜਾਬੀ ਕਲੋਨੀ ਦੇ ਵਿੱਚ ਲਗਭਗ ਪੱਚੀ ਸੌ ਲੋਕ ਉਹ ਨੇ ਜਿਹੜੇ ਦੋ ਸੌ ਸਾਲ ਪਹਿਲਾਂ ਸ਼ਿਲੋਂਗ ਦੇ ਵਿੱਚ ਜਾ ਕੇ ਵਸ ਚੁੱਕੇ ਸੀ। ਮਾਮੂਲੀ ਲੜਾਈ ਤੋਂ ਲੈ ਕੇ ਝਗੜਾ ਇੱਥੋਂ ਤੱਕ ਪਹੁੰਚ ਗਿਆ ਕਿ ਉਹ ਲੋਕ ਸਿੱਖਾਂ ਨੂੰ ਇੱਥੋਂ ਉਜਾੜ ਕੇ ਕਿਸੇ ਹੋਰ ਇਲਾਕੇ ਵਿੱਚ ਸੁੱਟਣਾ ਚਾਹੁੰਦੇ ਸੀ। ਯੂਨਾਈਟਿਡ ਸਿੱਖਸ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਸਿੱਖ ਜਥੇਬੰਦੀਆਂ ਨੇ ਇਹਨਾਂ ਸਿੱਖਾਂ ਦੀ ਬਾਂਹ ਫੜੀ ਤੇ High Court ਦੇ ਵਿੱਚ ਕੇਸ ਲਾ ਦਿੱਤਾ ਗਿਆ। High Court ਨੇ ਸ਼ਿਲਾਂਗ ਦੇ ਸਿੱਖਾਂ ਦੇ ਲਈ ਇਹ ਫੈਸਲਾ ਕੀਤਾ ਹੈ ਕਿ ਉਹਨਾਂ ਨੂੰ ਇੱਥੋਂ ਉਜਾੜਿਆ ਨਹੀਂ ਜਾਏਗਾ। ਹੇਠਲੀ ਅਦਾਲਤ ਨੂੰ ਹੁਕਮ ਜਾਰੀ ਕੀਤੇ ਨੇ ਕਿ ਸ਼ਿਲਾਂਗ ਦੇ ਸਿੱਖਾਂ ਦਾ ਪੱਖ ਸੁਣਿਆ ਜਾਵੇ ਅਤੇ ਉਹਨਾਂ ਦੇ ਉਜਾੜੇ ਦੇ ਉੱਤੇ ਰੋਕ ਲਾ ਦਿੱਤੀ ਜਾਵੇ। High Court ਦੇ ਇਸ ਫੈਸਲੇ ਤੋਂ ਬਾਅਦ ਸ਼ਿਲਾਂਗ ਦੇ ਸਿੱਖਾਂ ਦੀ ਕੀ ਰਾਏ ਹੈ, ਅਸੀਂ ਉਹਨਾਂ ਨਾਲ ਵਿਸ਼ੇਸ਼ ਗੱਲਬਾਤ ਕੀਤੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਭਾਈ ਗੁਰਜੀਤ ਸਿੰਘ ਜੀ, ਜਿਹੜਾ ਸ਼ਿਲੋਂਗ High Court ਦੇ ਵਿੱਚੋਂ ਫੈਸਲਾ ਆਇਆ, ਜਿਹੜਾ ਪੰਜਾਬੀ ਲੇਨ ਤੇ ਪੰਜਾਬੀ ਕਲੋਨੀ ਬਾਰੇ ਜਿਹੜਾ ਉੱਥੋਂ ਹਟਾਉਣ ਦੀ ਮੰਗ ਸੀ ਖਾਸੀ ਭਾਈਚਾਰੇ ਵੱਲੋਂ, ਉਹ ਫੈਸਲਾ ਜਿਹੜਾ ਆਇਆ ਵੀ ਇਹ ਲੋਅਰ ਕੋਰਟ ਨੂੰ ਉਹਨਾਂ ਨੇ ਹੁਕਮ ਭੇਜਤਾ, ਤੁਸੀਂ ਇਹਨੂੰ ਆਪਣੇ ਹੱਕ 'ਚ ਸਮਝਦੇ ਹੋ, ਕਿਵੇਂ ਲੈਂਦੇ ਹੋ, ਕੀ ਮਸਲਾ ਪੂਰਾ ਜੀ?
ਨਹੀਂ, ਜਿਹੜਾ ਨਾ ਇਹ ਸਾਡਾ ਕੇਸ ਸੀ ਨਾ ਇੱਥੇ ਇੱਥੇ ਜਿਹੜਾ ਪਾਇਆ ਹੋਇਆ ਹੈ ਨਾ ਕੇਸ ਜੀ ਅਸੀਂ High Court ਦੇ ਵਿੱਚ, ਇਹ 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 ਹੀ ਕਿ ਮਤਲਬ ਜਿਹੜੀ ਗੌਰਮੈਂਟ ਜਿਹੜੀ ਆ ਉਹ ਜ਼ਿਆਦਤੀ ਕਰ ਰਹੀ ਆ, ਕਿਉਂਕਿ ਇੱਥੇ ਦੋ ਸੌ ਸਾਲ ਦੇ ਕਰੀਬ ਹੋ ਗਿਆ ਰਹਿੰਦਿਆਂ ਨੂੰ ਪੰਜਾਬੀਆਂ ਨੂੰ, ਸਿੱਖਾਂ ਨੂੰ।
ਹਾਂਜੀ। ਜੀ, ਹਾਂਜੀ।
ਤੇ ਮਤਲਬ ਇਹ ਹੁਣ ਇੱਕ ਹਾਈ ਲੈਵਲ ਕਮੇਟੀ ਇਹਨਾਂ ਜਿਹੜੀ ਬਣਾਈ ਸੀ, ਉਹ ਮਤਲਬ ਬੜੀ ਕਾਰਵਾਈ ਕਰ ਰਹੀ ਸੀ, ਫਾਸਟ ਕਾਰਵਾਈ ਕਰ ਰਹੀ ਸੀ ਕਿ ਇੱਥੋਂ ਇਹਨਾਂ ਨੂੰ ਕਿਸ ਤਰੀਕੇ ਨਾਲ ਰੀਲੋਕੇਟ ਕਰਨਾ।
ਹਾਂਜੀ, ਹਾਂਜੀ, ਜੀ।
ਤੇ High Court ਨੇ ਮਤਲਬ ਇਹ ਫੈਸਲਾ ਦਿੱਤਾ ਆ ਕਿ ਕੋਈ ਵੀ ਕਾਰਵਾਈ ਜਿਹੜੀ ਆ ਨਾ, ਮਤਲਬ ਗੌਰਮੈਂਟ ਨੇ ਜਿਹੜੀ ਵੀ ਕਾਰਵਾਈ ਕਰਨੀ ਆ ਨਾ, ਉਹ ਉਹ ਮਤਲਬ ਪ੍ਰੋਪਰ ਪ੍ਰੋਸੈਸ ਜਿਹੜਾ ਹੁੰਦਾ ਨਾ, ਜਿਸ ਤਰ੍ਹਾਂ ਮਤਲਬ ਜ਼ਮੀਨ ਦੇ ਮਾਲ, ਇਹ ਤੇ ਜ਼ਮੀਨ ਦਾ ਮਸਲਾ ਹੈ ਨਾ, ਤੇ ਜ਼ਮੀਨ ਦੀ ਜਿਹੜੀ ਕਾਰਵਾਈ ਹੁੰਦੀ ਸਿਵਲ ਕੋਰਟ ਦੇ ਵਿੱਚ, ਕਿ ਇਹਦੇ ਵਿੱਚ ਸਾਡਾ ਹੱਕ ਬਣਦਾ ਵਾ, ਇਹਦੇ ਮਤਲਬ ਸਾਡਾ ਇੱਥੇ ਰਾਈਟ ਆ, ਸਾਡਾ ਰਾਈਟ ਆ ਕਿ ਜਾਂ ਗੌਰਮੈਂਟ ਦਾ ਰਾਈਟ ਆ, ਉਹ ਮਤਲਬ ਉਹ ਕਲੀਅਰ ਕਰਨ ਵਾਸਤੇ ਸਿਵਲ ਕੋਰਟ ਦੇ ਵਿੱਚ ਜਾਣਾ ਪੈਂਦਾ।
ਹੂੰ ਹੂੰ ਹਾਂਜੀ ਹਾਂਜੀ ਜੀ ਜੀ
High Court ਨੇ ਜਿਹੜੀ ਮਤਲਬ ਜਿਸ ਤਰ੍ਹਾਂ ਉਹਨਾਂ ਨੇ High Court ਨੇ ਕਿਹਾ ਕਿ ਇਹਨਾਂ ਨੂੰ ਕਿਸੇ ਤਰੀਕੇ ਨਾਲ ਵੀ ਡਿਸਟਰਬ ਨਾ ਕੀਤਾ ਜਾਵੇ, ਪੰਜਾਬੀ ਕਲੋਨੀ ਜਿਹੜੇ ਇੱਥੇ ਰਹਿੰਦੀ ਆ ਨਾ ਪੰਜਾਬੀ ਕਲੋਨੀ, ਇਹਨਾਂ ਨੂੰ ਕਿਸੇ ਤਰੀਕੇ ਨਾਲ ਵੀ ਡਿਸਟਰਬ ਨਾ ਕੀਤਾ ਜਾਵੇ।
ਜੀ ਜੀ ਜੀ।
ਦੂਸਰਾ ਉਹਨਾਂ ਨੇ High Court ਨੇ ਇਹ ਵੀ ਕਿਹਾ ਕਿ ਇਹਨਾਂ ਦੀ ਮਤਲਬ ਸਿਕਿਉਰਿਟੀ ਜਿਹੜੀ ਆ, ਲਾਅ ਐਂਡ ਆਰਡਰ ਦੀ ਜਿਹੜੀ ਜਿਹੜੀ ਆ ਉਹ ਮਤਲਬ ਪੂਰੀ ਬਹਾਲੀ ਰੱਖੀ ਜਾਵੇ, ਕਿਸ ਤਰ੍ਹਾਂ ਕਿਸੇ ਤਰੀਕੇ ਦਾ ਕੋਈ ਲਾਅ ਐਂਡ ਆਰਡਰ the problem ਨਾ ਹੋਵੇ, ਤੇ ਇਹਨਾਂ ਦੀ ਸਿਕਿਉਰਿਟੀ ਜਿਹੜੀ ਜਾਨ ਮਾਲ ਦੀ ਜਿਹੜੀ ਰਾਖੀ ਉਹ ਗੌਰਮੈਂਟ ਜਿਹੜੀ ਸਟੇਟ ਐਡਮਿਨਿਸਟ੍ਰੇਸ਼ਨ ਹੈ ਨਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਉਹ ਕਰੇ।
ਹਾਂਜੀ, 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 ਠੀਕ ਹੈ।
ਹਾਂਜੀ, ਤੇ ਜਿਹੜਾ ਉਹ ਇਹਦੇ ਵਿੱਚ ਹੁਣ ਕੀ ਆ ਕਿ ਗੌਰਮੈਂਟ ਜਿਹੜੀ ਆ ਨਾ, ਉਹ ਜਾਏਗੀ ਸਿਵਲ ਕੋਰਟ ਦੇ ਵਿੱਚ।
ਹਾਂਜੀ ਹਾਂਜੀ।
ਤੇ ਸਿਵਲ ਕੋਰਟ ਸਿਵਲ ਕੋਰਟ ਦੇ ਵਿੱਚ ਜਿਸ ਤਰ੍ਹਾਂ ਕਿ ਮਤਲਬ ਹੁਣ ਤੱਕ ਜੱਜਮੈਂਟ ਮਿਲਿਆ, ਜਾਂ ਤੇ ਗੌਰਮੈਂਟ ਜਿਹੜੀ ਆ ਸਿਵਲ ਕੋਰਟ ਦੇ ਵਿੱਚ ਜਾਊਗੀ, ਇਹ ਤੇ ਲੰਬਾ ਪ੍ਰੋਸੈਸ ਹੈ ਨਾ, ਤੇ ਜਾਂ ਉਹ ਮਤਲਬ ਜਾਂ ਜਾਂ ਉਹ ਜਾਏਗੀ ਡਿਵੀਜ਼ਨ ਬੈਂਚ ਦੇ ਵਿੱਚ, ਅਪੀਲ ਕਰੇਗੀ, ਇਹ ਆਰਡਰ ਆਰਡਰ ਨੂੰ ਮੋਡੀਫਾਈ ਕਰਵਾਊਗੀ ਜਾਂ ਕੁਛ ਕਰਵਾਊਗੀ, ਉਹ ਤੇ ਅਗਲਾ ਨੈਕਸਟ ਸਟੈਪ ਆ।
ਹਾਂਜੀ ਬਿਲਕੁਲ।
ਪਰ ਫਿਲਹਾਲ ਜਿਹੜਾ ਹੁਣ ਜਿਹੜਾ ਇਹ ਜੱਜਮੈਂਟ ਆ, ਇਹ ਜਿੱਥੋਂ ਤੱਕ ਆ ਮਤਲਬ ਇਹ ਸਾਰੇ ਸਾਰਾ ਮਤਲਬ ਕਾਫੀ ਲੋਕਾਂ ਦੇ ਨਾਲ, ਲਾਇਰਸ ਨਾਲ ਵੀ, ਡਿਪਲੋਮੈਟਿਕ ਜਿਹੜੇ ਆ ਉਹਨਾਂ ਨਾਲ ਵੀ, ਰਿਪੋਰਟਰ ਵਗੈਰਾ ਜਿਹੜੇ ਆ, ਜਰਨਲਿਸਟ ਆ, ਉਹਨਾਂ ਨਾਲ ਵੀ ਮੈਂ ਗੱਲ ਕੀਤੀ ਨਾ, ਉਹ ਕਹਿੰਦੇ ਕਿ ਇਹ ਤੁਹਾਡੇ ਫੇਵਰ ਤੋਂ ਗੌਰਮੈਂਟ ਜਿਹੜੀ ਆ ਨਾ ਉਹ ਉਹੀ ਉਹੀ ਮਤਲਬ ਇਹਦੇ ਉੱਤੇ ਇਹਨੂੰ ਇਹਨੂੰ ਅੱਗੇ ਮਤਲਬ ਕਿਸ ਤਰ੍ਹਾਂ ਲੈ ਕੇ ਜਾਂਦੀ ਆ।
ਠੀਕ ਹੈ। ਹੂੰ ਹੂੰ। ਹੂੰ ਹੂੰ। ਹਾਂਜੀ ਹਾਂਜੀ।
ਸਿਵਲ ਕੋਰਟ ਦੇ ਵਿੱਚ ਉਹਨਾਂ ਨੂੰ ਆਰਡਰ ਕਰਵਾਉਣਾ ਪਏਗਾ, ਪੂਰੀ ਕਾਰਵਾਈ ਹੋਊਗੀ।
ਠੀਕ ਹੈ।
ਤੇ ਸਿਵਲ ਕੋਰਟ ਦੀ ਜਿਹੜੀ ਕਾਰਵਾਈ ਹੈ, ਟਾਈਟਲ ਸੂਟ ਦੇ ਵਿੱਚ ਉਹਦੇ ਪੂਰਾ ਮੈਂਸ਼ਨ ਕੀਤਾ ਜੱਜ ਸਾਹਿਬ ਨੇ ਤੇ ਕਿ ਉਹ ਪਹਿਲੋਂ ਟਾਈਟਲ ਵੇਖਣਗੇ ਕਿ ਟਾਈਟਲ ਇੱਥੇ ਕਿਹਦਾ, ਸਾਡਾ ਸਾਡਾ ਟਾਈਟਲ ਬਣਦਾ ਨਾ, ਕਿਉਂਕਿ ਮਤਲਬ ਇੰਨੇ ਪੁਰਾਣੇ ਰਹਿਣ ਡਏ ਨਾ, ਤੇ ਜਿਹੜਾ ਜਿਹੜਾ ਰਾਜਾ ਵਾ ਇੱਥੋਂ ਦਾ, ਉਹਨੇ ਲਿਖ ਕੇ ਦਿੱਤਾ ਹੋਇਆ ਕਿ ਮੈਂ ਇਹ ਮਤਲਬ ਜ਼ਮੀਨ ਜਿਹੜੀ ਆ ਇਹਨਾਂ ਨੂੰ ਦਿੱਤੀ ਹੋਈ ਆ,
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਸਾਡੇ ਰਾਜੇ ਨੇ, ਮਤਲਬ ਪੁਰਾਣੇ ਰਾਜੇ ਨੇ ਇਹ ਜ਼ਮੀਨ ਦਿੱਤੀ ਆ, ਅਠਾਰਾਂ ਸੌ ਤਰੇਹਠ ਤੋਂ ਪਹਿਲੋਂ ਦੇ ਲੋਕ ਇੱਥੇ ਰਹਿਣ ਡਏ ਆ, ਤੇ ਇੰਨੇ ਪੁਰਾਣੇ ਜਿੰਨੇ ਲੋਕ ਰਹਿਣ ਡਏ ਉਹਨਾਂ ਦਾ ਤੇ ਮਤਲਬ ਅਧਿਕਾਰ ਇੱਥੇ ਬਣਦਾ ਹੀ ਹੈ ਨਾ, ਅਗਰ ਸਿਵਲ ਦੇ ਵਿੱਚ ਵੀ ਜਾਂਦੇ ਆ।
ਹਾਂਜੀ ਹਾਂਜੀ।
ਫਿਰ ਉਹ ਜੱਜ ਸਾਹਿਬ ਨੇ ਇਹ ਵੀ ਇਹ ਵੀ ਕਿਹਾ ਹੈ ਕਿ ਮਤਲਬ ਦੋਵਾਂ ਪਾਰਟੀਆਂ ਨੂੰ ਸੁਣ ਕੇ ਫੇਰ ਹੀ ਸਿਵਲ ਕੋਰਟ ਜਿਹੜਾ ਵਾ ਉਹ ਫੈਸਲਾ ਕਰੂਗਾ।
ਹਾਂ ਬਿਲਕੁਲ। ਹੂੰ ਹੂੰ।
ਤੇ ਫਿਰ ਉਹਨਾਂ ਨੇ ਸਾਨੂੰ ਮਤਲਬ ਪਟੀਸ਼ਨਰ ਵਾਸਤੇ, ਸਾਡੇ ਵਾਸਤੇ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੋਰਟ ਨੇ ਕਿ ਅਗਰ ਮਤਲਬ ਪੰਜਾਬੀ ਕਮਿਊਨਿਟੀ ਆਪਣੇ ਆਪ ਨੂੰ ਕਿਸੇ ਤਰ੍ਹਾਂ ਦਾ ਅਨਸੇਫ ਸਮਝਦੇ ਆ ਤੇ ਉਹ ਦੁਬਾਰਾ ਮਤਲਬ High Court ਦੇ ਵਿੱਚ ਆ ਸਕਦੇ ਆ।
ਹਾਂਜੀ ਹਾਂਜੀ। ਅੱਛਾ, ਠੀਕ ਹੈ। ਮਤਲਬ ਜਿਹੜਾ ਫਿਲਹਾਲ ਇਹ ਫੈਸਲਾ ਹੈਗਾ ਇਹ ਪੰਜਾਬੀ ਤੇ ਆਪਣੇ ਜਿਹੜਾ ਤੁਹਾਡਾ ਹੱਕ ਆ ਉਹਦੇ ਹੱਕ 'ਚ ਹੀ ਗਿਆ ਹੈ ਨਾ? ਤੇ
ਹਾਂਜੀ, ਹੱਕ 'ਚ ਗਿਆ ਇਹ। ਮਤਲਬ ਇਹ ਹੁਣ ਜੇ ਇਹ ਜਿਹੜੀ ਲੜਾਈ ਹੈ ਨਾ ਜਿਹੜੀ, ਇਹ ਤੇ ਹੁਣ ਮਤਲਬ ਚੱਲੀ ਸ਼ੁਰੂ ਹੋਈ, ਇਹ ਚੱਲ ਚੱਲਦੀ ਰਹਿ ਗਈ ਕਿ ਹੁਣ ਉਹ ਗੌਰਮੈਂਟ ਦੇ ਜਿਸ ਤਰ੍ਹਾਂ ਇੱਥੋਂ ਦੇ ਲੋਕਲ ਜਿਹੜੇ ਉਹਨਾਂ ਦਾ ਪ੍ਰੈਸ਼ਰ ਆ, ਗੌਰਮੈਂਟ ਜਿਹੜੀ ਆ ਉਹ ਮਤਲਬ ਸਾਡੇ ਖਿਲਾਫ ਆ, ਐਮ ਐਲ ਏ ਜਿਹੜੇ ਆ ਉਹ ਸਾਡੇ ਖਿਲਾਫ ਆ ਇੱਥੋਂ ਦਾ ਜਿਹੜਾ, ਤੇ ਉਹ ਹੁਣ ਕਿਹੜੇ ਤਰੀਕੇ ਦੇ ਨਾਲ ਮਤਲਬ ਅਗਲਾ ਸਟੈਪ ਕੀ ਚੁੱਕਦੇ ਆ ਗੌਰਮੈਂਟ, ਉਹ ਤੇ ਦੇਖਣਾ ਪਏਗਾ ਨਾ।
ਹੂੰ। ਹਾਂਜੀ। ਹੂੰ।
ਫਿਲਹਾਲ ਇਹ ਜਿਹੜਾ ਜੱਜਮੈਂਟ ਆ ਇਹਦੇ ਵਿੱਚ ਤੇ ਮਤਲਬ ਜਿੱਥੋਂ ਤੱਕ ਮੈਂ ਸਮਝਦਾ ਹਾਂ ਕਿ ਸਾਡੇ ਵਾਸਤੇ ਇਹਦੇ ਵਿੱਚ ਕਾਫੀ ਕੁਛ ਮਤਲਬ ਸਹੀ ਆ, ਸਭ ਫੇਵਰ 'ਚ ਹੀ ਆ।
ਬਿਲਕੁਲ। ਹੂੰ। ਇੱਕ ਗੱਲ ਜਿਵੇਂ ਤੁਸੀਂ ਕਿਹਾ ਵੀ ਜਿਵੇਂ ਲੋਕਲ ਤੁਹਾਡਾ ਐਮ ਐਲ ਏ ਆ ਜਾਂ ਸਰਕਾਰ ਆ, ਕਿਉਂਕਿ ਉਹਨਾਂ ਦੀ ਬਹੁਤ ਗਿਣਤੀ ਹੈ, ਜਿਹੜੇ ਲੋਕਲਸ ਨੇ ਖਾਸੀ ਉਹਨਾਂ ਦੀ ਬਹੁਤ ਗਿਣਤੀ ਹੈ, ਤੇ ਸਰਕਾਰਾਂ ਤਾਂ ਬਹੁਤ ਗਿਣਤੀ ਵੱਲ ਹੀ ਜਾਣਗੀਆਂ। ਬੇਸ਼ੱਕ ਅਦਾਲਤਾਂ ਨੂੰ ਕੋਈ ਫਰਕ ਨਹੀਂ ਪੈਂਦਾ, ਅਦਾਲਤ ਨੇ ਤੁਹਾਡੇ ਹੱਕ 'ਚ ਹੀ ਫੈਸਲਾ ਕੀਤਾ। ਮਾਹੌਲ ਉੱਥੇ ਹੁਣ ਕਿਵੇਂ ਆ? ਹੁਣ ਵੀ ਜਿਵੇਂ ਉਦੋਂ ਮਾਹੌਲ ਖਰਾਬ ਹੋਇਆ, ਸਿੱਖਾਂ ਨੂੰ ਥੋੜ੍ਹਾ ਟਾਰਗੇਟ ਕਰਦੇ ਸੀ ਨੌਕਰੀਆਂ ਤੋਂ ਜਾਂ ਦੁਕਾਨਾਂ ਦੀ ਭੰਨਤੋੜ, ਹੁਣ ਵੀ ਉਸ ਤਰ੍ਹਾਂ ਦੀ ਕੋਈ ਗੱਲਬਾਤ ਵੇਖਣ ਨੂੰ ਮਿਲਦੀ ਕਿ ਸਾਰਾ ਠੀਕ ਆ?
ਨਹੀਂ, ਹੁਣ ਤੇ ਜਿਹੜੀ ਸਿਕਿਉਰਿਟੀ ਆ ਨਾ, ਉਹ ਵਿੱਚੋਂ ਦੀ ਕਲੋਨੀ ਦੇ ਰਸਤਾ ਜਾਂਦਾ ਆ, ਉਹ ਤੇ ਉਧਰ ਜਿਹੜੀ ਆਵਾਜਾਈ ਗੱਡੀਆਂ ਜਿਹੜੀਆਂ ਚੱਲ ਰਹੀਆਂ ਉਹ ਤੇ ਬੰਦ ਕੀਤੀਆਂ ਪੂਰੇ ਸ਼ਹਿਰ, ਬਾਜ਼ਾਰ 'ਚ ਆ, ਸ਼ਹਿਰ 'ਚ ਆ।
ਹੂੰ ਜੀ
ਤੇ ਦੋਵੇਂ ਬੰਨੇ ਬੈਰੀਕੇਡ ਲਾ ਕੇ ਦੋਵੇਂ ਬੰਨੇ ਗਾਰਡ ਦਿੱਤੀ ਹੋਈ, ਸੀ ਆਰ ਪੀ ਐਫ ਲੱਗੀ ਆ, ਗੁਰਦੁਆਰੇ ਸਾਹਿਬ ਦੇ ਲਾਗੇ ਵੀ ਕੈਂਪ ਲਾਇਆ ਉਹਨਾਂ ਨੇ, ਉੱਥੇ ਬੈਠੇ ਆ।
ਜੀ ਜੀ
ਤੇ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟ ਘਟਨਾ ਨਾ ਹੋਵੇ।
ਜੀ।
ਤੇ ਬਾਕੀ ਮਤਲਬ ਪਹਿਲੋਂ ਨਾਲੋਂ ਤੇ ਮਾਹੌਲ ਠੀਕ ਹੀ ਆ। ਹੁਣ ਇਹ ਜ਼ਿਆਦਾ ਤੇ ਜਿਹੜੇ ਜਿਹੜੇ ਲੀਡਰ ਆ ਨਾ, ਇਹ ਭੜਕਾਉਂਦੇ ਆ ਮਤਲਬ ਆਮ ਪਬਲਿਕ ਨੂੰ,
ਹੂੰ ਬਿਲਕੁਲ
ਤੇ ਮਤਲਬ ਉਹਦਾ ਉਹਨਾਂ ਦਾ ਕਰਕੇ ਹੀ ਸਭ ਕੁਛ ਹੁੰਦਾ।
ਜੀ। ਚਲੋ ਠੀਕ ਹੈ। ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਜਿਹੜਾ ਇਸ ਫੈਸਲੇ ਦਾ ਸਵਾਗਤ ਵੀ ਕੀਤਾ ਵੀ ਉਹਨਾਂ ਨੇ ਕਿਹਾ ਵੀ ਅਸੀਂ ਅਗਾਂਹ ਮਦਦ ਵੀ ਕਰਾਂਗੇ, ਤੇ ਇੱਕ ਦੋ ਜਿਵੇਂ ਯੂਨਾਈਟਿਡ ਸਿੱਖਸ ਵੀ ਉਦੋਂ ਇੱਥੇ ਮਦਦ ਕਰਕੇ ਗਈ ਸੀ, ਜਾਂ ਇਹਨਾਂ ਜਥੇਬੰਦੀਆਂ ਨੇ ਕਿਸੇ ਹੋਰ ਨੇ ਵੀ ਤੁਹਾਨੂੰ ਮਦਦ ਕੀਤੀ ਹੈ? ਸ਼੍ਰੋਮਣੀ ਕਮੇਟੀ ਤੁਹਾਡਾ ਬਿਲਕੁਲ ਸਾਥ ਦੇ ਰਹੀ ਹੈ ਇਹਨਾਂ ਕੇਸਾਂ ਦੇ ਵਿੱਚ ਜਾਂ ਸਰ ਕਿਤੇ?
ਨਹੀਂ, ਇਹ ਜਿਹੜਾ ਕੇਸ ਇਹ ਜਿਹੜਾ ਕੇਸ ਚੱਲਿਆ ਨਾ ਜੀ, ਇਹ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ
ਹਾਂਜੀ
ਤੇ ਇਹਨਾਂ ਵੱਲੋਂ ਹੀ ਇਹ ਜਦੋਂ ਜੀ ਕੇ ਸਾਹਿਬ ਆਏ ਸੀ ਜੂਨ ਮਹੀਨੇ ਦੇ ਵਿੱਚ, ਜਦੋਂ ਇਹ ਇਨਸੀਡੈਂਟ ਹੋਇਆ ਸੀ, ਤੇ ਉਸ ਟਾਈਮ ਦੇ ਉਸ ਟਾਈਮ ਦੇ ਉੱਤੇ ਉਹਨਾਂ ਨੇ ਇੱਥੇ ਦੀ ਗੌਰਮੈਂਟ ਦੇ ਨਾਲ ਵੀ ਗੱਲ ਕੀਤੀ ਸੀ।
ਜੀ ਜੀ ਹਾਂਜੀ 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 ਹਾਂਜੀ
ਫਿਰ ਕੇਸ ਜਿਹੜਾ ਵਾ ਉਹ ਉਹਨਾਂ ਵੱਲੋਂ ਹੀ ਮਤਲਬ ਫਾਈਲ ਕੀਤਾ ਗਿਆ। ਜਿਹੜੇ ਵਕੀਲ ਆਉਂਦੇ ਸੀ, ਦੋ ਵਕੀਲ ਹਰ ਡੇਟ ਦੇ ਉੱਤੇ ਆਉਂਦੇ ਰਹੇ, ਤੇ ਉਹ ਉਹਨਾਂ ਉਹਨਾਂ ਵੱਲੋਂ ਹੀ ਆਉਂਦੇ, ਉਹਨਾਂ ਦਾ ਪੂਰਾ ਜਿੰਨਾ ਖਰਚਾ ਉਹ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਿੰਦੀ ਹੈ।
ਜੀ। ਅੱਛਾ ਜੀ,
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹਨਾਂ ਨੇ ਜਦੋਂ ਮਤਲਬ ਗੁਰਦੁਆਰੇ ਸਾਹਿਬ ਵਾਸਤੇ ਜਿਹੜੀ ਦਿੱਤੀ ਸਹਾਇਤਾ, ਜਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਦੁਕਾਨ ਸੜੀ ਸੀ, ਸ਼ੋਰੂਮ ਸੀ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦੋ ਦੋ ਲੱਖ ਰੁਪਇਆ ਦਿੱਤਾ ਸੀ।
ਠੀਕ ਹੈ ਜੀ। ਜੀ ਜੀ ਹਾਂਜੀ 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 ਠੀਕ ਹੈ ਜੀ। ਚਲੋ ਸੰਸਥਾਵਾਂ ਨੂੰ ਜਿਹੜਾ ਸਾਥ ਦੇਣਾ ਵੀ ਚਾਹੀਦਾ ਆਪਣੇ ਪੰਜਾਬੀ ਜਦੋਂ ਇੰਨੀ ਦੂਰ ਬੈਠੇ ਆ ਨਾ। ਤੇ ਠੀਕ ਹੈ ਜੀ, ਧੰਨਵਾਦ ਜੀ ਗੁਰਜੀਤ ਸਿੰਘ ਜੀ, ਸ਼ੁਕਰੀਆ ਗੱਲ ਕਰਨ ਲਈ।
ਹਾਂਜੀ ਹਾਂਜੀ।
ਤੀਹ ਮਈ ਦੋ ਹਜ਼ਾਰ ਅਠਾਰਾਂ ਨੂੰ ਇੱਕ ਛੋਟੀ ਜਿਹੀ ਘਟਨਾ ਵਾਪਰੀ, ਸ਼ਿਲੌਂਗ ਤੇ ਪੰਜਾਬੀਆਂ ਦੀ ਆਪਸ ਦੇ ਵਿੱਚ ਥੋੜ੍ਹੀ ਜਿਹੀ ਤਕਰਾਰ ਹੋ ਗਈ। ਉਸ ਤੋਂ ਬਾਅਦ ਇੰਨਾ ਮਾਹੌਲ ਭਖਿਆ ਕਿ ਗੁਰਦੁਆਰਾ ਸਾਹਿਬ ਅਤੇ ਸ਼ਿਲੌਂਗ ਦੀ ਪੰਜਾਬੀ ਲੇਨ ਕਲੋਨੀ ਦੇ ਉੱਤੇ ਖਾਸੀ ਲੋਕਾਂ ਨੇ ਹਮਲਾ ਕੀਤਾ, ਜਿਸ ਹਮਲੇ ਦੇ ਵਿੱਚ ਕੁਝ ਸਿੱਖ ਜ਼ਖਮੀ ਹੋਏ, ਜਿਸ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਅਤੇ ਹੋਰ ਕਈ ਤਰ੍ਹਾਂ ਦੇ ਮਾਰੂ ਹਥਿਆਰਾਂ ਦੀ ਵਰਤੋਂ ਕੀਤੀ ਗਈ। ਕੁਝ ਦਿਨ ਕਰਫਿਊ ਲੱਗਣ ਤੋਂ ਬਾਅਦ ਜਿੱਥੇ ਮਾਹੌਲ ਠੀਕ ਤਾਂ ਹੋ ਗਿਆ, ਉਸ ਤੋਂ ਬਾਅਦ ਫਿਰ ਵੀ ਪੰਜਾਬ ਦੇ ਵਿੱਚੋਂ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ ਉੱਥੇ ਜਾ ਕੇ ਸ਼ਿਲੌਂਗ ਦੇ ਸਿੱਖਾਂ ਦੀ ਮਦਦ ਦੀ ਅਪੀਲ ਕੀਤੀ ਤੇ ਨਾਲ ਹੀ ਉਹਨਾਂ ਸਿੱਖਾਂ ਦੀ ਬਾਂਹ ਫੜੀ। ਆਪਣੇ ਘਰਾਂ ਨੂੰ ਉਜਾੜੇ ਤੋਂ ਰੋਕਣ ਦੇ ਲਈ ਸ਼ਿਲੌਂਗ ਦੀਆਂ ਬੱਚੀਆਂ, ਬੀਬੀਆਂ ਤੇ ਲੋਕਾਂ ਨੇ ਜਿੱਥੇ ਕਈ ਦਿਨ ਲਗਾਤਾਰ ਆਪਣੇ ਪ੍ਰਦਰਸ਼ਨ ਜਾਰੀ ਰੱਖੇ, ਉਸ ਤੋਂ ਬਾਅਦ High Court ਨੇ ਵੀ ਇਸ ਪੱਖ ਨੂੰ ਸਹੀ ਕਰਾਰ ਦਿੱਤਾ ਹੈ ਤੇ ਉਹਨਾਂ ਦੀ ਗੱਲ ਸੁਣਨ ਦਾ ਮੌਕਾ ਦਿੱਤਾ ਹੈ। The Khalas TV ਨੇ ਵੀ ਇੱਕ ਮਹੀਨਾ ਲਗਾਤਾਰ ਸ਼ਿਲੌਂਗ ਦੇ ਵਿੱਚ ਰਹਿ ਕੇ ਪਲ ਪਲ ਦੀ ਖਬਰ ਲੋਕਾਂ ਸਾਹਮਣੇ ਰੱਖੀ ਤਾਂ ਕਿ ਉੱਥੇ ਹੋ ਰਹੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਉੱਤੇ ਆਵਾਜ਼ ਉਠਾਈ ਜਾ ਸਕੇ। ਜ਼ਿਕਰਯੋਗ ਹੈ ਕਿ ਸ਼ਿਲੌਂਗ ਦੇ ਵਿੱਚ ਪੰਜਾਬੀ ਲੋਕ ਲਗਭਗ ਦੋ ਸੌ ਸਾਲ ਪਹਿਲਾਂ ਜਾ ਕੇ ਵਸੇ ਸੀ, ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਮਾਝੇ ਤੇ ਦੁਆਬੇ ਦੇ ਲੋਕ ਨੇ ਅੱਜ ਵੀ ਉਹਨਾਂ ਨੂੰ ਉਹ ਆਪਣਾ ਇਲਾਕਾ ਆਪਣੇ ਘਰ ਵਾਂਗ ਲੱਗਦਾ ਹੈ। ਪਰ ਇੱਕ ਛੋਟੇ ਜਿਹੇ ਮਾਮੂਲੀ ਝਗੜੇ ਤੋਂ ਬਾਅਦ ਉਹਨਾਂ ਨੂੰ ਪੱਕੇ ਤੌਰ ਤੇ ਉੱਥੋਂ ਉਜਾੜ ਦੇਣ ਦਾ ਹੁਕਮ ਜਾਂ ਉਜਾੜ ਦੇਣ ਦੀ ਜਿੱਦ ਜਿਹੜੀ ਖਾਸੀ ਲੋਕਾਂ ਨੇ ਕੀਤੀ ਸੀ, ਉਹਦੇ ਖਿਲਾਫ ਪੂਰੀ ਦੁਨੀਆ ਦੇ ਸਿੱਖ ਤੇ ਪੰਜਾਬੀ ਉਹਨਾਂ ਸ਼ਿਲੋਂਗ ਵਾਸੀ ਪੰਜਾਬੀਆਂ ਦੇ ਨਾਲ ਖਲੋਤੇ ਸੀ। ਆਉਣ ਵਾਲਾ ਸਮਾਂ ਦੱਸੇਗਾ ਕਿ ਹੇਠਲੀ ਅਦਾਲਤ ਸ਼ਿਲੋਂਗ ਦੇ ਸਿੱਖਾਂ ਦੇ ਪੱਖ ਨੂੰ ਕਿਸ ਤਰ੍ਹਾਂ ਸੁਣਦੀ ਹੈ ਤੇ ਸ਼ਿਲੋਂਗ ਵਿੱਚ ਵਸਦੇ ਪੰਜਾਬੀ ਅੱਜ ਵੀ ਪੂਰੀ ਦੁਨੀਆ ਦੇ ਸਿੱਖ ਭਾਈਚਾਰੇ ਤੇ ਪੰਜਾਬੀ ਲੋਕਾਂ ਤੋਂ ਆਪਣਾ ਸਾਥ ਦੇਣ ਦੀ ਆਸ ਰੱਖਦੇ ਨੇ। The Khalas TV ਬਿਨਾਂ ਕਿਸੇ ਸਿਆਸੀ ਦਬਾਅ ਤੋਂ ਸੱਚੀ ਖਬਰ ਤੁਹਾਨੂੰ ਦਿਖਾਉਣ ਲਈ ਵਚਨਬੱਧ ਹੈ।